ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਤਰਨਤਾਰਨ ਵਾਸੀ ਜਿਹੜੇ ਹੋ, ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜੀ ਵਿਕਾਸ ਦੀ ਗੱਡੀ ਜਿਹੜੀ ਹੈ ਪੰਜਾਬ ਦੀ, ਉਹਨੂੰ ਹੋਰ ਸਪੀਡ ਤੇ ਚਲਾਉਣਾ ਹੈ। ਤੁਸੀਂ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ। ਦੋ ਹਜ਼ਾਰ ਬਾਈ ਚ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਸਵਰਗਵਾਸੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਪਰ ਪਰਮਾਤਮਾ ਦਾ ਭਾਣਾ ਸਭ ਨੂੰ ਮੰਨਣਾ ਪੈਂਦਾ ਹੈ। ਉਹ ਅਕਾਲ ਚਲਾਣਾ ਕਰ ਗਏ ਤਾਂ ਇਹ ਇਲੈਕਸ਼ਨ ਜਿਹੜੀ ਆਈ ਹੈ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਜਿਹੜੀ ਵਿਛੜੀ ਆਤਮਾ ਹੈ ਉਹਨੂੰ ਚਰਨਾਂ 'ਚ ਨਿਵਾਸ ਦੇਵੇ। ਸੋ ਵੀਰੋ, ਮੈਂ ਪਿੰਡਾਂ 'ਚ ਵੀ ਗਿਆ, ਬਹੁਤ ਸਾਰੇ ਪਿੰਡਾਂ 'ਚ ਗਿਆ। ਅੱਜ ਮੈਂ ਤੁਹਾਡੇ ਕੋਲੇ ਸ਼ਹਿਰ 'ਚ ਆਇਆ, ਇਹੀ ਮਾਹੌਲ, ਇਹੀ ਜਜ਼ਬਾ, ਇਹੀ ਜੋਸ਼ ਪਿੰਡਾਂ 'ਚ ਹੈ। ਤੇ ਅੱਜ ਛੇ ਤਰੀਕ ਹੋ ਗਈ, ਪੰਜ ਦਿਨ ਰਹਿ ਗਏ, ਬਸ ਪੰਜ ਦਿਨ ਹੋਰ ਤੁਸੀਂ ਇਸ ਇਲਾਕੇ ਦੇ ਨਾਮ ਲਾ ਦਿਓ। ਔਰ ਇਹ ਇਲਾਕਾ ਬੜਾ ਝੱਖੜ, ਬੜੇ ਹਨੇਰੀਆਂ ਝੁੱਲੀਆਂ ਇਸ ਇਲਾਕੇ ਤੇ, ਪੜ੍ਹਾਈ ਪੱਖੋਂ ਪਿੱਛੇ ਰਹਿ ਗਏ। ਇੱਥੇ ਕੋਈ ਪਹਿਲਾਂ ਮਾਸਟਰ, ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਹੁੰਦਾ ਸੀ, ਬਦਲੀ ਕਰਾ ਜਾਂਦੇ ਸੀ ਜੇ ਆਉਂਦੇ ਸੀ। ਪਰ ਅਸੀਂ ਹੁਣ ਇੱਕ ਕਾਨੂੰਨ ਜਿਹੜਾ ਉਹ ਲੈ ਕੇ ਆਏ ਆ, ਜਿਹਦੇ ਅੰਤਰਗਤ ਜਿਹੜੇ ਡਾਕਟਰ ਨੇ ਜਦੋਂ ਉਹ ਪੜ੍ਹਾਈ ਕਰਨਗੇ ਪੰਜਾਬ ਸਰਕਾਰ ਦੇ ਮੈਡੀਕਲ ਕਾਲਜਾਂ ਦੇ ਵਿੱਚ, ਤਾਂ ਉਹਨਾਂ ਨਾਲ ਇੱਕ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਡਾਕਟਰ ਬਣਨ ਤੋਂ ਬਾਅਦ ਘੱਟੋ ਘੱਟ ਦੋ ਸਾਲ ਬਾਰਡਰ ਏਰੀਏ ਦੇ ਪਿੰਡਾਂ 'ਚ, ਬਾਰਡਰ ਏਰੀਏ ਦੇ ਕਸਬਿਆਂ 'ਚ ਲਾਉਣੇ ਪੈਣਗੇ। ਉਹਨਾਂ ਨੂੰ ਭੱਤਾ ਵੀ ਵੱਧ ਦੇਵਾਂਗੇ, ਤਨਖਾਹ ਵੀ ਵੱਧ ਦੇਵਾਂਗੇ, ਪਰ ਇਹ ਇਸ ਤਰ੍ਹਾਂ ਕਿ ਇਸ ਇਲਾਕੇ ਨੂੰ ਅਸੀਂ ਸੁੰਨਾ ਨਹੀਂ ਛੱਡਣਾ, ਲਾਵਾਰਿਸ ਨਹੀਂ ਛੱਡਣਾ। ਬੱਚਿਆਂ ਨੂੰ ਪੜ੍ਹਾਉਣਾ, ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਪਿੰਡਾਂ ਦੇ ਸਕੂਲਾਂ ਦੇ ਵਿੱਚ, ਬਹੁਤ ਕਮਾਲ ਦਾ ਇਨਫਰਾਸਟ੍ਰਕਚਰ ਆ ਰਿਹਾ ਹੈ। ਔਰ ਬੱਚੇ ਜਿਹੜੇ ਨੇ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀਆਂ 'ਚ ਦਾਖਲਾ ਦਵਾਇਆ ਜਾ ਰਿਹਾ ਉਹਨਾਂ ਦੇ ਮਾਪਿਆਂ ਵੱਲੋਂ। ਇਸੇ ਤਰ੍ਹਾਂ ਹੀ ਆਮ ਆਦਮੀ ਕਲੀਨਿਕ ਤੇ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ, ਬਜ਼ੁਰਗਾਂ ਦਾ ਇਲਾਜ ਕਰਾ ਰਹੇ ਹਾਂ। ਇਸੇ ਤਰ੍ਹਾਂ ਹੀ ਨੌਕਰੀਆਂ ਦੇ ਰਹੇ ਹਾਂ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਰਾ, ਜੋ ਮਰਜ਼ੀ ਮੰਨੋ, ਮੈਂ ਤੁਹਾਡੇ ਸਾਹਮਣੇ ਖੜਾ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਦੇ ਕੇ। ਕੋਈ ਕੈਸ਼ ਨਹੀਂ, ਕੋਈ ਫਰਮਾਇਸ਼ ਨਹੀਂ, ਨੋ ਕੈਸ਼ ਨੋ ਫਰਮਾਇਸ਼, ਬਸ ਨੰਬਰ ਆ ਗਏ ਤਾਂ ਪੰਜਾਬ ਸਰਕਾਰ ਤੁਹਾਨੂੰ ਨੌਕਰੀ ਦੇਊਗੀ। ਮੈਂ ਪਿੰਡਾਂ 'ਚ ਗਿਆ, ਮੈਨੂੰ ਨਹੀਂ ਪਤਾ ਹੁੰਦਾ ਸੀ, ਪਿੰਡਾਂ ਵਾਲੇ ਆਪ ਦੱਸਦੇ ਸਾਡੇ ਪਿੰਡ ਦਸ ਨੌਕਰੀਆਂ ਮਿਲ ਗਈਆਂ। ਤੁਸੀਂ ਜਾਇਆ ਹੋ ਕੋਟ ਧਰਮਚੰਦ ਕਲਾਂ, ਕੋਟ ਧਰਮਚੰਦ ਕਲਾਂ ਜਾਇਆ ਹੋ, ਦਸ ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਨੇ। ਤੁਸੀਂ ਜਾਇਆ ਹੋ ਛੀਨਾ, ਛੀਨਾ ਬਿਧੀ ਚੰਦ ਪਿੰਡ ਜਾ ਆਇਓ, ਇੱਕੋ ਪਿੰਡ ਦੇ ਵਿੱਚ ਸੱਤ ਨੌਕਰੀਆਂ ਮਿਲੀਆਂ ਨੇ, ਪਿੰਡ ਦੇ ਲੋਕਾਂ ਨੇ ਮੈਨੂੰ ਦੱਸਿਆ। ਸੋ ਵੀਰੋ, ਬਾਈ ਸੌ ਨੌਕਰੀਆਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਨਿਯੁਕਤੀ ਪੱਤਰ ਵੰਡਣੇ ਨੇ। ਬਿਜਲੀ ਬੋਰਡ ਦੇ ਵਿੱਚ ਬਾਈ ਸੌ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੇ ਹਾਂ। ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲ ਜਾਣ, ਬੱਚਿਆਂ ਨੂੰ ਪੜ੍ਹਾਈ ਮਿਲ ਜੇ, ਬਜ਼ੁਰਗਾਂ ਨੂੰ ਦਵਾਈ ਮਿਲ ਜੇ, ਕਿਸਾਨਾਂ ਨੂੰ ਬਿਜਲੀ ਮਿਲ ਜੇ, ਪਾਣੀ ਮਿਲ ਜੇ ਤੇ ਨਾਲ ਫਸਲਾਂ ਦੇ ਭਾਅ ਮਿਲ ਜਾਣ, ਮਜ਼ਦੂਰਾਂ ਨੂੰ ਟਾਈਮ ਤੇ ਨਰੇਗਾ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਦਿਹਾੜੀ ਮਿਲ ਜੇ, ਸੜਕਾਂ ਬਣ ਜਾਣ, ਟੋਬੇ ਛੱਪੜਾਂ ਦਾ ਗੰਦ ਕੱਢਿਆ ਜਾਵੇ ਤੇ ਗਰਾਊਂਡ ਬਣ ਜਾਣ। ਇਹ ਸਾਡੀਆਂ ਪ੍ਰਾਇੋਰਟੀਆਂ ਨੇ ਜੀ, ਇਹ ਸਾਡੀ ਪਹਿਲ ਦੀ ਲਿਸਟ ਤੇ ਨੇ। ਇੱਕ ਗੱਲ ਸੋਚ ਲਿਓ ਤਰਨ ਤਾਰਨ ਵਾਲਿਓ, ਆ ਮੀਡੀਆ ਖੜਾ, ਮੈਂ ਇਹਨਾਂ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਚੁਆਇਸ ਤੁਹਾਡੀ ਹੈ, ਤੁਹਾਡੇ ਕੋਲੇ ਚੁਣਨ ਦਾ ਟਾਈਮ ਹੈ। ਗਿਆਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਜੇ ਕਾਂਗਰਸ ਜਾਂ ਅਕਾਲੀ ਦਲ ਵਾਲਿਆਂ ਦਾ ਬਟਨ ਦੱਬੋਗੇ ਤਾਂ ਤੁਹਾਡੇ ਕਸਬਿਆਂ 'ਚ, ਤੁਹਾਡੇ ਵਾਰਡਾਂ 'ਚ, ਤੁਹਾਡੇ ਪਿੰਡਾਂ 'ਚ ਲੜਾਈ ਆਊਗੀ। ਜੇ ਉਹਨਾਂ ਵਾਲਾ ਬਟਨ ਦੱਬੋਗੇ ਤਾਂ ਤੁਹਾਡੇ ਘਰਾਂ 'ਚ, ਤੁਹਾਡੇ ਪਿੰਡਾਂ 'ਚ, ਤੁਹਾਡੇ ਵਾਰਡਾਂ 'ਚ ਲੜਾਈ ਆਊਗੀ। ਤੇ ਜੇ ਤਿੰਨ ਨੰਬਰ ਬਟਨ ਝਾੜੂ ਵਾਲਾ ਦੱਬੋਗੇ, ਤੁਹਾਡੇ ਪਿੰਡਾਂ, ਤੁਹਾਡੇ ਕਸਬਿਆਂ 'ਚ ਪੜ੍ਹਾਈ ਆਊਗੀ। ਚੁਣ ਲਿਓ ਕੀ ਚੁਣਨਾ, ਲੜਾਈ ਚੁਣਨੀ ਹੈ ਜਾਂ ਪੜ੍ਹਾਈ ਚੁਣਨੀ ਹੈ? ਲੜਾਈ ਬਹੁਤ ਹੋ ਗਈ ਜੀ, ਬੜੇ ਪਰਚੇ ਪਹਿਲੇ, ਬੜੀਆਂ ਜੇਲਾਂ ਥਾਣਿਆਂ ਤੇ ਜਾਇਆ ਏ। ਆਓ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਕੁਝ ਛੱਡ ਕੇ ਜਾਈਏ, ਅਗਲੀਆਂ ਪੀੜ੍ਹੀਆਂ ਨੂੰ ਕੋਈ ਆਪਾਂ ਤਰੱਕੀਆਂ ਦੇ ਰਾਹ ਛੱਡ ਕੇ ਜਾਈਏ। ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ, ਇਹੀ ਕਹਿੰਦੇ ਆ, ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜ੍ਹਦਾ ਥੋੜਾ ਜਿਹਾ ਤਾਂ ਦੇਖ ਲਿਆ, ਥੋੜਾ ਜਿਹਾ ਹੋਰ ਦੇਖ ਲੈਣ। ਮੈਂ ਕਿਹਾ ਜੀ ਬਜ਼ੁਰਗੋ, ਤੁਸੀਂ ਲੰਬੀਆਂ ਉਮਰਾਂ ਜਿਓ, ਤੁਸੀਂ ਆਸ਼ੀਰਵਾਦ ਰੱਖਿਓ, ਇਹ ਸਾਡਾ ਕੰਮ ਹੈ। ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ, ਇਹਨਾਂ ਦੇ ਹੱਥ ਨਹੀਂ ਕੰਬਦੇ ਜਦੋਂ ਇਹ ਕਾਗਜ਼ ਭਰਦੇ ਆ। ਇਹ ਇਹ ਲੱਥੋ ਪੱਥ ਹੋਏ ਪਏ ਨੇ, ਖੂਨ ਨਾਲ ਲੱਥੋ ਲੱਥ ਨੇ ਇਹ। ਬਾਈ ਜੀ ਤੁਸੀਂ ਕਰ ਲਓ ਯਾਦ, ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ ਅਕਾਲੀ ਦਲ ਨੂੰ, ਬਾਬਾ ਨਾਨਕ ਦੀ ਤੱਕੜੀ ਸਮਝ ਕੇ। ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ, ਆ ਫਰਕ ਹੈ ਬਸ। ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ, ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ, ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜਾਏ ਤੋਲਣ ਜੋਗੀ ਨਹੀਂ ਰਹਿੰਦੀ, ਤੋਲਦੀ ਨਹੀਂ ਫਿਰ ਉਹ ਸਹੀ। ਆਪਣੀ ਤੱਕੜੀ ਸਾਂਭੋ। ਤੇ ਦੂਜੇ ਪਾਸੇ ਖੂਨੀ ਪੰਜਾ, ਸਾਡੇ ਗੁਰਧਾਮਾਂ ਤੇ ਹਮਲੇ ਕੀਤੇ, ਉਹਨਾਂ ਨੇ ਲੁੱਟਿਆ, ਉਹਨਾਂ ਨੇ ਕੁੱਟਿਆ, ਭ੍ਰਿਸ਼ਟਾਚਾਰ। ਤੇ ਉੱਤੋਂ ਆ ਹੁਣ ਜਿਹੜਾ ਕੱਲ ਪਰਸੋਂ ਦਾ ਵਿਵਾਦ ਹੋਇਆ ਵੀਰੋ, ਗੱਲਾਂ ਮੈਂ ਦੁਹਰਾ ਵੀ ਨਹੀਂ ਸਕਦਾ।
ਜਿਹੜੀਆਂ ਉਹਨਾਂ ਦੇ ਪ੍ਰਧਾਨ ਨੇ ਬੋਲੀਆਂ ਨੇ ਦਬੇ ਕੁਚਲੇ ਲੋਕਾਂ ਬਾਰੇ, ਗਰੀਬਾਂ ਬਾਰੇ। ਅਸੀਂ ਕੰਮੀਆਂ ਦੇ ਵਿਹੜੇ ਦੀ ਗੱਲ ਕਰਦੇ ਹਾਂ ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅਸੀਂ ਕੰਮੀਆਂ ਦੇ ਵਿਹੜੇ ਸੂਰਜ ਚੜਾਉਣ ਦੀ ਗੱਲ ਕਰਦੇ ਹਾਂ ਤੇ ਉਹ ਸਾਡੇ ਰੰਗ ਪਰਖਦੇ ਆ। ਉਹ ਕਹਿੰਦੇ ਇਹ ਤਾਂ ਗਰੀਬ ਨੇ, ਦੇਖ ਲਓ ਅਸੀਂ ਕਿੱਥੋਂ ਚੱਕ ਕੇ ਕੀ, ਫਿਰ ਮਾਫੀਆਂ ਮੰਗਣੀਆਂ ਪੈ ਰਹੀਆਂ ਨੇ, ਕਿਉਂਕਿ ਮਾਨਸਿਕਤਾ ਇਦਾਂ ਦੀ ਹੈ ਵੀਰੋ, ਇਹ ਮਾਨਸਿਕਤਾ ਇਦਾਂ ਦੀ ਹੈ ਇਹਨਾਂ ਦੀ। ਸੋ ਇਹਨਾਂ ਨੂੰ ਕੋਈ ਇਹਨਾਂ ਦਾ ਦਰਦ ਨਹੀਂ, ਕੋਈ ਇਹਨਾਂ ਦਾ ਲੋਕਾਂ ਨਾਲ ਪਿਆਰ ਨਹੀਂ, ਪੱਥਰ ਦਿਲ ਇਹ ਹੋ ਗਏ ਨੇ। ਝਾੜੂ ਦਾ ਚੋਣ ਨਿਸ਼ਾਨਾ ਤੀਜੇ ਨੰਬਰ ਤੇ ਬਟਨ ਹੈ ਔਰ ਗਿਆਰਾਂ ਤਰੀਕ ਨੂੰ ਫੋਟੋ ਵੀ ਲੱਗੀ ਹੋਊ ਜਗਮੀਤ ਸੰਧੂ ਹੋਰਾਂ ਦੀ, ਨਾਲ ਝਾੜੂ ਦਾ ਚੋਣ ਨਿਸ਼ਾਨ ਵੀ ਹੋਊ। ਤਿੰਨ ਤਰੀਕ ਨੂੰ ਬਟਨ ਦੱਬ ਦਿਓ। ਉਸ ਤੋਂ ਬਾਅਦ ਸਾਡਾ ਕੰਮ ਹੈ ਮੰਗ ਪੱਤਰ ਸੰਧੂ ਸਾਹਿਬ ਦਾ ਹੋਊਗਾ, ਮੰਗਾਂ ਤੁਹਾਡੀਆਂ ਹੋਣਗੀਆਂ, ਲਿਖੀਆਂ ਕਾਗਜ਼ ਤੇ ਇਹਨਾਂ ਨੇ ਹੋਣਗੀਆਂ, ਦਸਤਖਤ ਸਾਡੇ ਹੋਇਆ ਕਰਨਗੇ। ਮੈਂ ਤੁਹਾਨੂੰ ਗਰੰਟੀ ਦਿੰਦਾ ਕੋਈ ਅਰਜ਼ੀ ਵਾਪਸ ਨਹੀਂ ਜਾਊਗੀ। ਅੱਜ ਇੱਥੋਂ ਲੰਘ ਕੇ ਆਇਆ, ਜੰਡਿਆਲੇ ਵਾਲਾ ਫਾਟਕ ਹੈ, ਅੱਧਾ ਸ਼ਹਿਰ ਪਰਲੇ ਪਾਸੇ, ਅੱਧਾ ਇੱਧਰ ਹੈ। ਕਿਸੇ ਦੀ ਦੁਕਾਨ ਇੱਧਰ ਹੈ, ਕਿਸੇ ਦਾ ਮਕਾਨ ਇੱਧਰ ਹੈ, ਕਿਸੇ ਦੀ ਦੁਕਾਨ ਉੱਧਰ ਹੈ, ਕਿਸੇ ਦਾ ਮਕਾਨ ਉੱਧਰ ਹੈ। ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਸੋ ਵੀਰੋ, ਬਹੁਤ ਸਾਰੇ ਸ਼ਹਿਰਾਂ ਦੀ ਇਹ ਪ੍ਰੋਬਲਮ ਹੈ। ਅਸੀਂ ਇਹ ਸਾਰਾ ਫੈਸਲਾ ਕਰ ਲਿਆ, ਬਜਟ ਅਲੱਗ ਤੋਂ ਰੱਖ ਲਿਆ। ਆਹ ਤੁਹਾਡਾ ਜਿਹੜਾ ਓਵਰਬ੍ਰਿਜ ਹੈ ਇਹ ਬਣਾ ਦਿਆਂਗੇ, ਇਹ ਜਲਦੀ ਬਣ ਜੂਗਾ। ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ, ਪਹਿਲਾਂ ਤੋਂ ਲਿਸਟ ਦੇ ਵਿੱਚ ਹੈ, ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ। ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਘਾਟ ਹੈ, ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ। ਕਈ ਵਾਰੀ ਮਾਪੇ ਹੁਸ਼ਿਆਰ ਬੱਚਿਆਂ ਨੂੰ, ਇੰਟੈਲੀਜੈਂਟ ਬੱਚਿਆਂ ਨੂੰ ਪੜ੍ਹਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਜ਼ਮਾਨਾ ਮਾੜਾ, ਜਾਣ ਦੇ ਸਾਧਨ ਹੈ ਨਹੀਂ। ਸੋ ਵੀਰੋ, ਤਰਨਤਾਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਮੇਰੇ ਕੋਲ ਪਹਿਲਾਂ ਵੀ ਆਈ ਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ। ਬੜੀ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਵੀ ਦੇਵਾਂਗੇ, ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ। ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆ ਪਲਟ ਕੀਤੀ, ਉੱਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ। ਤੇ ਵੀਰੋ, ਜਦੋਂ ਦੀ ਬੀਜੇਪੀ ਆਈ ਹੈ ਦਿੱਲੀ 'ਚ ਸਾਰੀਆਂ ਸਕੀਮਾਂ, ਆਮ ਆਦਮੀ ਕਲੀਨਿਕ ਬੰਦ, ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ। ਹੁਣ ਲੋਕ ਦਿੱਲੀ ਦੇ ਕਹੀ ਜਾਂਦੇ ਨੇ ਆਹ ਕੀ ਕਰ ਲਿਆ ਯਾਰ, ਆਹ ਪੰਗਾ ਕਿੱਥੋਂ ਲੈ ਲਿਆ। ਸੋ ਵੀਰੋ, ਇਹ ਤਾਂ ਪੱਥਰ ਦਿਲ ਨੇ, ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਤਿੰਨ ਨੰਬਰ ਬਟਨ ਹੈ, ਗਿਆਰਾਂ ਤਰੀਕ ਹੈ ਤੇ ਗਿਆਰਾਂ ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਘੋਗਾ ਚਿੱਤ ਹੋ ਜਾਊਗਾ ਇਹਨਾਂ ਦਾ, ਤੇ ਬਸ ਬਾਕੀ ਫਾਰਮੈਲਿਟੀ ਜੀ ਰਹਿ ਜਾਊਗੀ, ਬਾਕੀ ਚੌਦਾਂ ਨੂੰ ਹੋ ਜਾਊਗੀ। ਮੈਂ ਮੈਂ ਲਗਭਗ ਤੀਹ ਪਿੰਡਾਂ 'ਚ ਦੋ ਪਿਛਲੇ ਦੋ ਦਿਨਾਂ 'ਚ ਗਿਆ। ਮੈਂ ਨੌਸ਼ਹਿਰਾ ਡਾਲਾ ਗਿਆ, ਮੈਂ ਰਸੂਖ ਰਸੂਲਪੁਰ ਗਿਆ, ਚੀਮੇ ਗਿਆ, ਮੈਂ ਛੀਨੇ ਗਿਆ, ਮੈਂ ਸਾਰੇ ਪਿੰਡਾਂ ਦੇ ਵਿੱਚ ਆਂਦਾ ਜਿਹੜੇ ਨਾਲ ਦੁਆਲੇ ਪਿੰਡ ਨੇ ਜਿਹੜੇ, ਮੈਂ ਉਹਨਾਂ 'ਚ ਗਿਆ। ਮੈਂ ਗੱਗੂ ਗੱਗੋ ਬੂਹਾ ਗਿਆ, ਮੈਂ ਸਾਰੇ ਪਿੰਡਾਂ 'ਚ ਗਿਆ, ਝਬਾਲ ਦੇ ਪਿੰਡਾਂ 'ਚ ਗਿਆ। ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐਂ ਜਵਾਬ ਦਿੱਤਾ, ਨਾ ਜੀ, ਹੋ ਸਕਦਾ ਤੁਸੀਂ ਤਰਨਤਾਰਨ ਵਾਲੇ ਰਿਕਾਰਡ ਤੋੜ ਦੋ। ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ, ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ ਨਹੀਂ? ਤੁਹਾਡਾ ਵੀ ਐਂ ਹੈ, ਐਂ ਆ ਬਸ। ਇਹ ਨਹੀਂ ਆਉਂਦੇ ਜੀ। ਉਹ ਕਹੇ ਇੱਕ, ਇੱਕ ਮੈਨੂੰ ਕਹਿੰਦਾ, ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ, ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ। ਸੋ ਇਹ ਲੋਕ ਲਾਵਾਰਸ ਛੱਡੇ ਹੋਏ ਆ ਇਹਨਾਂ ਨੇ। ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ, ਕਦੇ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ, ਮੈਨੂੰ ਪਤਾ ਲੱਗਿਆ ਪੈਸੇ ਦੇਣਗੇ, ਕਹਿੰਦੇ ਵੀ ਪੈਸੇ ਦੇਣਗੇ, ਪੈਸੇ ਬਹੁਤ ਆ ਇਹਨਾਂ ਕੋਲੇ, ਕਹਿੰਦੇ ਵੀ ਪੈਸੇ ਵੰਡਣਗੇ ਆ ਦੋ ਤਿੰਨ ਰਾਤਾਂ 'ਚ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਰਨ ਤਾਰਨ ਵਾਲਿਓ, ਪਿੰਡਾਂ ਤੋਂ ਵੀ ਆਏ ਹੋਏ ਹੋ, ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ, ਲੈ ਲਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਸੌ ਦਾ ਨੋਟ ਉਹੀ ਆ, ਓਏ ਕੋਨੇ ਤੇ ਹਲਦੀ ਜੀ ਲੱਗੀ ਹੋਈ ਆ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਆ, ਓਏ ਉਹੀ ਪੈਸੇ ਆ ਜਾਣਗੇ ਵਾਪਸ। ਓਏ ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਤਿੰਨ ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ। ਫਿਰ ਤਰਨ ਤਾਰਨ ਵਾਲਿਓ, ਤੁਹਾਡੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋ ਨਿਹਾਲ। ਕੇਜਰੀਵਾਲ ਸਾਹਿਬ ਆਪਣੇ ਵਿਚਾਰ ਪੇਸ਼ ਕਰਨਗੇ, Arvind Kejriwal ਸਾਹਿਬ।
ਸੋ ਨਿਹਾਲ। अभी मान साहब ने सारी बातें रख दी। सबसे पहले मैं तरन तारण की पवित्र भूमि को अपना नमन करता हूं, सम्मान करता हूं। आज इतनी बड़ी संख्या में, हजारों हजारों की संख्या में, इतनी धूप में आप सब लोग इकट्ठे हुए, इतना मान सम्मान दिया हम लोगों को, इसके लिए बहुत बहुत तहे दिल से शुक्रिया। अभी जितनी पार्टियों के कैंडिडेट खड़े हो रहे हैं, केवल आम आदमी पार्टी के हरमीत सिंह संधू हैं जो आपके इलाके के हैं, बाकी सारे बाहर के हैं, वो आपके काम नहीं आने वाले। हरमीत सिंह संधू आपके बीच के आदमी हैं, आपके इलाके के आदमी हैं। जब आपको जरूरत पड़ेगी आप इनके घर जाके रात को दो बजे भी इनसे कहोगे, ये आपके काम आएंगे। आएंगे कि नहीं आएंगे? अभी तक आप इनको कई बार आजमा चुके हैं। हरमीत सिंह संधू जी को ज्यादा से ज्यादा वोट देके जिताएं। हमें अभी तीन साल हुए हैं केवल सरकार चलाते।
तीन साल में तीन साल ज्यादा नहीं होते। देश को आजाद हुए पचहत्तर साल हो गए। इन पचहत्तर साल में कांग्रेस ने, अकाली दल ने, बीजेपी ने राज किया, हमने तो तीन ही साल राज किया। इन तीन साल में भी अभी मान साहब ने बताया कितने काम कर दिए। छप्पन हजार सरकारी नौकरियां, कोई हंसी खेल नहीं है। किसी राज्य के अंदर तीन साल में छप्पन हजार सरकारी नौकरियां, कोई कोई राज्य उठा के देख लो, छप्पन हजार सरकारी नौकरियां, और किसी से पूछ लो एक पैसा नहीं देना पड़ा। पहले कांग्रेस के राज में, बीजेपी के राज में, अकाली दल के राज में बिना रिश्वत के नौकरी मिलती थी, सरकारी नौकरी बिना सिफारिश के सरकारी नौकरी मिलती थी। ये केवल अपने लोगों को देते थे, अपनी पार्टी के लोगों को देते थे। अब अगर आपके बच्चे की मेरिट है तो आपको सरकारी नौकरी मिलती है। छप्पन हजार सरकारी नौकरियां दी हैं और ये बता रहे हैं कल और भी बहुत सारी नौकरियां देने वाले हैं। आज यहां इतने सारे लोग आए हैं, जिस जिसका बिजली का बिल जीरो आता है जरा हाथ खड़े कर दो, किस किस का? सबका बिजली का बिल जीरो आता है, सबका बिजली का। पूरे देश में केवल दिल्ली और पंजाब है जहां जीरो बिजली का बिल आता है। गलती करके इनका बटन मत दबा देना। और आज आपसे दो तीन वादे करके जा रहा हूं, ये केजरीवाल की गारंटी है, कब हमेशा पूरी होती है। सबसे पहले जो अभी मान साहब ने ऐलान किया, ये फाटक जंडियाला रोड का ये फ्लाईओवर ओवर ब्रिज हम बनाएंगे। जैसे ही जिस दिन चुनाव जीतेंगे अगले दिन मान साहब उसकी फाइल को साइन करेंगे और आपके लिए इसका। मुझे पता चला यहाँ पे बहुत ट्रैफिक जाम होता है, आपको बड़ी तकलीफ होती है। ग्यारह तारीख को चुनाव है, जैसे ही चौदह तारीख को नतीजे आएंगे, चौदह को नतीजे आएंगे और उसके अगले हफ्ते में मान साहब फाइल साइन कर देंगे, आपके ये ओवरब्रिज की ओवरब्रिज बनना चालू हो जाएगा। दूसरा, यहाँ पे हमारी बेटियों के लिए, बहनों के लिए कॉलेज नहीं है, बॉर्डर एरिया है। आम आदमी पार्टी सबसे ज्यादा तवज्जो शिक्षा को देती है। यहाँ पे हम अपनी बच्चियों के लिए शानदार टेक्निकल कॉलेज बनाएंगे ताकि हमारी बच्चियों को अच्छी से अच्छी शिक्षा मिल सके। तीसरा, यहाँ जितने गैंगस्टर हैं, आज उनको कह के जा रहा हूं, या तो तरन तारन छोड़ दो, सारे गैंगस्टर गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का।
और दोस्तों, अभी एक दो दिन पहले कांग्रेस पार्टी के एक बड़े नेता ने बूटा सिंह जी के ऊपर बहुत गंदी टिप्पणी करी थी। जो शब्द उन्होंने इस्तेमाल किए वो तो मैं यहां कह भी नहीं सकता, उसकी हम कड़ी निंदा करते हैं। लेकिन मैं ये कहना चाहता हूं, ये कांग्रेस पार्टी की मानसिकता को दिखाता है कि वो किस तरह से उन समाज के लोगों को सोचते हैं, उसकी हम कड़ी निंदा करते हैं। आज आप इतनी बड़ी संख्या में आए, इतना प्यार दिया, सम्मान दिया हम लोगों को, आपका बहुत बहुत तहे दिल से शुक्रिया। पूरा पंजाब क्या पूरी दुनिया इस टाइम श्री गुरु महाराज जी गुरु तेग बहादुर जी का साढ़े तीन सौवां शहीदी सम्मान दिवस मना रही है। पंजाब के अंदर जगह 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 बहुत सारे कार्यक्रम हो रहे हैं। आप सब लोगों से निवेदन है, ज्यादा से ज्यादा संख्या में इन सभी कार्यक्रमों में हिस्सा लें और गुरुजी महाराज की शहादत का हम सब मिलकर सम्मान करते हैं। बोले सो निहाल।
ਸੰਧੂ ਸਾਹਿਬ ਧੰਨਵਾਦ ਕਰਨਗੇ ਆਈ ਹੋਈ ਸੰਗਤ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਅੱਜ ਇਸ ਧਰਤੀ ਤੇ ਆਏ ਆ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ, ਤਿੰਨ ਵਾਰੀ ਦਿੱਲੀ ਤੋਂ ਰਹਿ ਚੁੱਕੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸ਼੍ਰੀ Arvind Kejriwal ਜੀ, ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ sardar bhagwant singh mann ਸਾਹਿਬ, ਅਮਨ ਅਰੋੜਾ ਜੀ ਪ੍ਰਧਾਨ ਸਾਹਿਬ, ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਖਲੋਤੇ ਇਸ ਹਲਕੇ ਦੀ ਰੀੜ੍ਹ ਦੀ ਹੱਡੀ, ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਕਹਿੰਦਾ। ਤੁਹਾਡਾ ਕੱਲਾ ਕੱਲਾ ਕਦਮ ਮੈਂ ਸਿਰ ਝੁਕਾਉਣਾ ਉਹਦੇ ਅੱਗੇ ਕਿ ਤੁਸੀਂ ਇੱਥੇ ਇਸ ਧਰਤੀ ਤੇ, ਪਾਵਨ ਤੇ ਪਵਿੱਤਰ ਧਰਤੀ ਤੇ ਆਏ ਹੋ। ਦੂਸਰਾ, ਮੈਂ ਅਰਵਿੰਦ ਜੀ ਦਾ, ਮਾਨ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ, ਕਿ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਤਰਨਤਾਰਨ ਦੀ ਦਿੱਤੀ ਆ। ਔਰ ਮੈਂ ਯਕੀਨ ਦਿਵਾਉਣਾ ਕਿ ਜਿਵੇਂ ਪੰਦਰਾਂ ਸਾਲ ਲਗਾਤਾਰ ਤਿੰਨ ਵਾਰੀ ਤੁਸਾਂ ਇਹਨਾਂ ਮੇਰੇ ਭਰਾਵਾਂ ਨੇ ਮੈਨੂੰ ਮੌਕਾ ਦਿੱਤਾ, ਮੈਂ ਕਈ ਗੱਲਾਂ ਸਮਝਦਾ ਹਾਂ ਕਿ ਸਾਡੇ ਕੋਲ ਕਈ ਗੱਲਾਂ ਰਹਿ ਗਈਆਂ, ਪਰ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ ਕਿ ਅੱਜ ਬਹੁਤ ਵੱਡੀਆਂ ਦੋ ਮੰਗਾਂ ਜਿਹੜੀਆਂ ਨੇ ਅੱਜ ਇੱਥੇ ਸਾਡੀਆਂ ਮੰਨੀਆਂ ਗਈਆਂ। ਅੱਜ ਸ਼ਹਿਰ ਵਾਲਿਆਂ ਲਈ ਵੀ ਤੇ ਬਾਰਡਰ ਵਾਲੇ ਪਿੰਡਾਂ ਲਈ ਵੀ ਬਹੁਤ ਵੱਡਾ ਤੋਹਫਾ ਦੇ ਕੇ ਚੱਲੇ ਨੇ। ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ। ਔਰ ਮੈਂ ਇਹ ਵੀ ਯਕੀਨ ਦਿਵਾਉਣਾ ਕਿ ਇਹ ਜਿਹੜੀ ਸੰਗਤ ਖਲੋਤੀ ਆ ਸਰ, ਇਹ ਬੜੇ ਪਰਮਾਤਮਾ ਦੀ ਇਹਨਾਂ ਤੇ ਵੀ ਮਿਹਰ ਆ, ਸੱਚੇ ਦਿਲੋਂ ਇਹ ਵੀ ਭਗਤੀ ਕਰਦੇ ਆ। ਜਦੋਂ ਕੋਈ ਚੋਣਾਂ ਆਉਣੀਆਂ ਹੋਣ, ਦਿਨ ਰਾਤ ਇੱਕ ਕਰਦੇ ਨੇ। ਇਹਦੇ ਜੁੱਤੀ ਵੀ ਨਹੀਂ ਪੈਰੀ ਪਾਉਂਦੇ। ਇਹ ਤੇ ਜਦੋਂ ਇਲੈਕਸ਼ਨ ਨਿਬੜ ਜਾਂਦੀ ਆ ਤੇ ਫੇਰ ਪੈਰੀ ਜਾ ਕੇ ਕਿਤੇ ਬੂਟ ਪਾਉਂਦੇ ਆ। ਇਹੋ ਜੀ ਧਰਤੀ ਨੂੰ ਸਲਾਮ ਤੇ ਇਹੋ ਜਿਹੇ ਭਰਾਵਾਂ ਨੂੰ ਵੀ ਸਲਾਮ। ਸੋ ਮੇਰੇ ਕੋਲ ਲਫ਼ਜ਼ ਨਹੀਂ ਅੱਜ ਕੋਈ ਕਹਿਣ ਲਈ। ਮੈਂ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।